ਜ਼ਿਲ੍ਹਾ ਬਣਾਓ, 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 ਜ਼ਿਲ੍ਹਾ ਬਣਾਓ। ਜ਼ਿਲ੍ਹਾ ਬਣਾਓ, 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 ਜ਼ਿਲ੍ਹਾ ਬਣਾਓ,
ਮੈਂ ਹਾਂ ਤੁਹਾਡੇ ਨਾਲ BS ਚਾਨਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਸਮੇਂ ਖੜ੍ਹੇ ਹਾਂ ਤੇ ਅਨੰਦਪੁਰ ਸਾਹਿਬ ਵਿਖੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਆਪਕ ਪੱਧਰ ਤੇ ਮਨਾਏ ਜਾ ਰਹੇ ਨੇ। ਲੇਕਿਨ ਦੂਜੇ ਪਾਸੇ ਅਨੰਦਪੁਰ ਸਾਹਿਬ ਦੀ ਕਚਹਿਰੀ ਦੇ ਵਿੱਚ ਅੱਜ ਵਕੀਲ ਭਾਈਚਾਰੇ ਦੇ ਲੋਕ ਜਿਹੜੇ ਉਹ ਇਕੱਠੇ ਹੋਏ ਨੇ ਤੇ ਮੰਗ ਕੀਤੀ ਜਾ ਰਹੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ 350 ਸ਼ਹੀਦੀ ਸਮਾਗਮਾਂ ਦੇ ਮੌਕੇ ਤੇ ਪੰਜਾਬ ਦਾ 24ਵਾਂ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ। ਮਾਰਚ ਇੱਕ ਕੱਢਿਆ ਜਾ ਰਿਹਾ ਹੈ। ਵਕੀਲ ਭਾਈਚਾਰੇ ਦੇ ਜਿਹੜੇ ਤਮਾਮ ਜਿਹੜੇ ਮੈਂਬਰ ਨੇ ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ, ਉਹ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਐਸੋਸੀਏਸ਼ਨ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਲੋੜ ਪੈ ਗਈ ਜੀ ਅਨੰਦਪੁਰ ਸਾਹਿਬ ਨੂੰ 24ਵਾਂ ਜ਼ਿਲ੍ਹਾ ਬਣਾਉਣ ਦੀ ਮੰਗ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਇਸ ਵੇਲੇ ਅਨੰਦਪੁਰ ਸਾਹਿਬ ਜਿਹੜਾ ਹੈਗਾ, ਇਹ ਖਾਲਸੇ ਦੀ ਜਨਮ ਭੂਮੀ ਹੈ, ਇਤਿਹਾਸਕ ਜਗ੍ਹਾ ਹੈ, ਲੇਕਿਨ ਡਿਵੈਲਪਮੈਂਟ ਜਿਹੜੀ ਇੱਥੇ ਹੋਣੀ ਚਾਹੀਦੀ ਸੀਗੀ, ਉਸ ਪੱਧਰ ਦੀ ਨਹੀਂ ਹੋ ਰਹੀ ਹੈ। ਜੇਕਰ ਇਹਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ ਤਾਂ ਇੱਥੇ ਇੱਕ ਤਾਂ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋਊਗੀ ਤੇ ਆਮ ਜਿਹੜੇ ਲੋਕ ਹੈਗੇ ਜਿਨ੍ਹਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਸੀ ਆਪਣੇ ਕੰਮਾਂ ਕਾਰਾਂ ਵਾਸਤੇ, ਜ਼ਿਲ੍ਹੇ ਰੋਪੜ ਜਾਣਾ ਪੈਂਦਾ ਸੀ, ਤਾਂ ਉਹ ਜਿਹੜਾ ਹੈਗਾ ਹੈ, ਅਗਰ ਇੱਥੇ ਜ਼ਿਲ੍ਹਾ ਬਣਦਾ ਹੈ ਤਾਂ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋ ਜਾਣੀ ਹੈ। ਉਹ ਸਹੂਲਤ ਮਿਲਣ ਨਾਲ ਲੋਕਾਂ ਦਾ ਪੈਸਾ ਵੀ ਬਚਣਾ ਹੈ, ਸਮਾਂ ਵੀ ਬਚਣਾ ਹੈ ਤੇ ਸਰਕਾਰ ਨੂੰ ਰੈਵਨਿਊ ਵੀ ਵੱਧ ਇਹਦੇ ਵਿੱਚੋਂ ਜਿਹੜਾ ਇਕੱਠਾ ਹੋਊਗਾ। ਇਸ ਕਰਕੇ ਅਸੀਂ ਸਾਰੇ ਜਿਹੜੇ ਹੈਗੇ ਆ ਅਪੀਲ ਕਰ ਰਹੇ ਹਾਂ ਬਾਰ ਵੱਲੋਂ ਪੰਜਾਬ ਸਰਕਾਰ ਨੂੰ ਵੀ ਇਸ ਮੌਕੇ ਤੇ ਜੇ ਤੁਸੀਂ ਸੱਚੀ ਸੁੱਚੀ ਸ਼ਰਧਾਂਜਲੀ ਸ਼ਹੀਦਾਂ ਨੂੰ ਦੇਣਾ ਚਾਹੁੰਦੇ ਹੋ ਤਾਂ ਇਹ ਜਿਹੜਾ ਹੈਗਾ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ ਅਨੰਦਪੁਰ ਸਾਹਿਬ ਨੂੰ, ਤਾਂ ਕਿ ਲੋਕਾਂ ਨੂੰ ਇਹ ਸਹੂਲਤ ਮਿਲ ਸਕੇ।
ਤੁਸੀਂ ਰੈਵਨਿਊ ਜਨਰੇਟ ਹੋਣ ਦੀ ਗੱਲ ਕਰ ਰਹੇ ਹੋ, ਜਿਹੜੇ ਅਪੋਜ਼ ਕਰ ਰਹੇ ਨੇ ਇਸ ਚੀਜ਼ ਨੂੰ, ਉਹਨਾਂ ਦਾ ਇਹੀ ਇੱਕ ਓਪੀਨੀਅਨ ਹੈ ਕਿ 550, 600 ਕਰੋੜ ਰੁਪਈਆ ਪਰ ਈਅਰ ਜਿਹੜਾ ਉਹ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਉੱਪਰ ਬਰਡਨ ਜਿਹੜਾ ਪੈ ਸਕਦਾ। ਤੁਹਾਨੂੰ ਨਹੀਂ ਲੱਗਦਾ ਜੀ ਨਵਾਂ ਜ਼ਿਲ੍ਹਾ ਕ੍ਰੀਏਟ ਹੁੰਦਾ ਹੈ, ਨਵੇਂ ਆਫੀਸਰਸ ਆਣਗੇ, ਉਹਨਾਂ ਦੀ ਅਕੋਮੋਡੇਸ਼ਨ ਬਣਨਗੀਆਂ, ਬਹੁਤ ਜ਼ਿਆਦਾ ਬਰਡਨ ਜਿਹੜਾ ਪੈਣਾ ਹੈ?
ਬਿਲਕੁਲ, ਉਹਦੇ ਦੇਖੋ ਜੀ, ਜਦੋਂ ਤੁਸੀਂ ਕੋਈ ਨਵਾਂ ਜ਼ਿਲ੍ਹਾ ਬਣਾਉਂਦੇ ਹੋ, ਨਵੀਂ ਕੋਈ ਚੀਜ਼ ਬਣਾਉਂਦੇ ਹੋ, ਉਹਦੇ ਵਾਸਤੇ ਖਰਚਾ ਹੁੰਦਾ ਹੈ। ਲੇਕਿਨ ਤੁਹਾਨੂੰ ਪਤਾ ਹੈ ਵੀ ਜਿਹੜਾ ਸਾਡਾ ਏਰੀਆ ਹੈਗਾ ਅਨੰਦਪੁਰ ਸਾਹਿਬ, ਇੱਥੇ ਮਾਈਨਿੰਗ ਬਹੁਤ ਹੁੰਦੀ ਹੈਗੀ ਹੈ, ਮਾਈਨਿੰਗ ਦਾ ਗੜ੍ਹ ਮੰਨਿਆ ਜਾਂਦਾ ਹੈ। ਮਾਈਨਿੰਗ ਦੇ ਨਾਲ ਹੈ ਜਿਹੜਾ ਕਾਫੀ ਰੈਵਨਿਊ ਹੈ ਜਿਹੜਾ ਪੰਜਾਬ ਸਰਕਾਰ ਇੱਥੋਂ ਜਿਹੜਾ ਹੈ ਜਨਰੇਟ ਕਰ ਸਕਦੀ ਹੈ। ਉਹ ਜਿਹੜਾ ਖਰਚਾ ਹੈ ਤੁਸੀਂ ਇੱਥੇ ਜ਼ਿਲ੍ਹਾ ਬਣਾਉਣ ਪਰ ਕਰ ਦਿਓ। ਉਹਦੇ ਨਾਲ ਕਿਆ ਆਏਗਾ ਵੀ ਨਾ ਤਾਂ ਫਿਰ ਬਰਡਨ ਬਹੁਤਾ ਸਰਕਾਰ ਪਰ ਪਊਗਾ ਤੇ ਨਾ ਹੀ ਤੇ ਲੋਕਾਂ ਨੂੰ ਸਹੂਲਤਾਂ ਵੀ ਵਧੀਆ ਮਿਲ ਜਾਣਗੀਆਂ ਜੀ।
ਜ਼ਿਲ੍ਹਾ ਬਣਾਉਣ ਦੀ ਮੰਗ ਸਿਰਫ ਇਸ ਗੱਲ ਕਰਕੇ ਕਿ ਸ਼੍ਰੀ ਅਨੰਦਪੁਰ ਸਾਹਿਬ ਇੱਕ ਧਾਰਮਿਕ ਸਥਾਨ ਹੈ ਜਾਂ ਇਸ ਦਾ ਹੋਰ ਵੀ ਆਮ ਲੋਕਾਂ ਨੂੰ ਸਿੱਧੇ ਤੌਰ ਤੇ ਕੋਈ ਫਾਇਦਾ ਤੁਹਾਨੂੰ
ਸਿੱਧੇ ਤੌਰ ਤੇ ਦੇਖੋ ਜੀ, ਇੱਕ ਤਾਂ ਪਹਿਲਾਂ ਹੈਗਾ ਵੀ ਇਸ ਜਗ੍ਹਾ ਨੂੰ, ਜਿਹੜੇ ਅਨੰਦਪੁਰ ਸਾਹਿਬ ਸਿਟੀ ਹੈ, ਇਹਨੂੰ ਰਿਕੋਗਨਾਈਜੇਸ਼ਨ ਮਿਲੂਗੀ ਵਰਲਡ ਲੈਵਲ ਤੇ। ਦੂਜੀ ਗੱਲ ਹੈਗੀ ਆ ਵੀ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਲੋਕ ਦੂਰ ਦੁਰਾਡੇ ਜਾ ਰਹੇ ਆ, ਮੈਂ ਪਹਿਲਾਂ ਵੀ ਕਿਹਾ ਹੈ, ਅਗਰ ਜ਼ਿਲ੍ਹਾ ਬਣਦਾ ਹੈ।
ਗਵਰਨੈਂਸ ਕੀ ਚੇਂਜ ਆਉਂਦਾ ਜੇ ਨਵਾਂ ਜ਼ਿਲ੍ਹਾ ਬਣਦਾ?
ਉਹ ਗਵਰਨੈਂਸ ਇਹ ਹੁੰਦਾ ਜੀ ਵੀ ਅਗਰ ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ, ਉਹ ਅਗਰ ਤੁਹਾਡੇ ਕੋਲ ਬੈਠੇ ਹੋਣਗੇ, ਉਹਦੇ ਨਾਲ ਕਿਆ ਹੈ, ਸਿਟੀ ਦਾ ਹੈ ਜਾਂ ਇਸ ਏਰੀਏ ਦੀ ਗਵਰਨੈਂਸ ਹੈ, ਵਧੀਆ ਤਰੀਕੇ ਨਾਲ ਹੋ ਸਕਦੀ ਹੈ, ਲੋਕਾਂ ਨੂੰ ਸਹੂਲਤਾਂ ਵੀ ਮਿਲਣਗੀਆਂ। ਇਸ ਕਰਕੇ ਅਗਰ ਬਣਦਾ ਹੈ ਜ਼ਿਲ੍ਹਾ, ਇੱਥੇ ਡੀਸੀ ਸਾਹਿਬ ਬੈਠਣਗੇ, ਐਸਐਸਪੀ ਸਾਹਿਬ ਬੈਠਣਗੇ ਤੇ ਜ਼ਿਲ੍ਹਾ ਅਦਾਲਤ ਇੱਥੇ ਬਣੇਗੀ, ਉਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ, ਗਵਰਨੈਂਸ ਵੀ ਬਹੁਤ ਵਧੀਆ ਹੋਊਗੀ।
ਅੱਜ ਦਾ ਕੀ ਤੁਹਾਡਾ ਪ੍ਰੋਗਰਾਮ ਹੈ? ਤੁਸੀਂ ਇੱਥੋਂ ਜਿਹੜਾ ਮਾਰਚ ਸ਼ੁਰੂ ਕੀਤਾ, ਅੱਗੇ ਕਿੱਥੋਂ ਤੱਕ ਜਾਣਾ ਹੈ, ਕੀ?
ਅਸੀਂ ਸ਼ਾਂਤਮਈ ਜਿਹੜਾ ਹੈਗਾ ਇਹ ਮਾਰਚ ਕੱਢ ਰਹੇ ਹਾਂ ਜੀ। ਆਪਾਂ ਸਭ ਤੋਂ ਪਹਿਲਾਂ ਕੇਸਗੜ੍ਹ ਸਾਹਿਬ ਜਾਣਾ ਹੈ। ਕੇਸਗੜ੍ਹ ਸਾਹਿਬ ਤੋਂ ਬਾਅਦ ਅਸੀਂ ਲਾਸਟ ਜਿਹੜੀ ਅਰਦਾਸ ਹੈ, ਉਹ ਤੋਂ ਬਾਅਦ ਸ਼ੀਸ਼ਗੰਜ ਸਾਹਿਬ ਜਾ ਕੇ ਸਮਾਪਤ ਕਰਨਾ ਇਹਨੂੰ। ਇਸ ਕਰਕੇ ਸਾਰੇ ਵਕੀਲਾਂ ਨੂੰ ਅਪੀਲ ਹੈ, ਆਮ ਲੋਕਾਂ ਨੂੰ ਵੀ ਅਪੀਲ ਹੈ, ਉਹ ਇਸ ਵਿੱਚ ਸ਼ਾਮਲ ਹੋ ਤੇ ਸ਼ਾਂਤਮਈ ਢੰਗ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨਾ ਹੈ ਤੇ ਸਰਕਾਰ ਨੂੰ ਅਪੀਲ ਕਰਨੀ ਹੈ ਵੀ ਜ਼ਿਲ੍ਹਾ ਬਣਾਇਆ ਜਾਵੇ।
ਸਰਕਾਰ ਤੇ ਪ੍ਰਸ਼ਾਸਨ ਤੱਕ ਤੁਸੀਂ ਮਾਰਚ ਕੱਢ ਕੇ ਜਿਹੜਾ ਸ਼ਾਂਤਮਈ ਉਹ ਆਪਣੀ ਆਵਾਜ਼ ਪਹੁੰਚਾ ਰਹੇ ਹੋ, ਉਸ ਤੋਂ ਇਲਾਵਾ ਵੀ ਕੋਈ ਮੈਮੋਰੰਡਮ ਦਿੱਤਾ ਹੋਵੇ ਸਰਕਾਰ ਦੇ ਨਾਲ, ਕੋਈ ਇਸ ਸੰਬੰਧੀ ਗੱਲਬਾਤ ਹੋਈ ਹੋਵੇ?
ਹਾਂਜੀ ਸਰ, ਇਸ ਤੋਂ ਪਹਿਲਾਂ ਵੀ ਲਗਾਤਾਰ ਹੀ ਸਾਡੀ ਇਸ ਸੰਬੰਧੀ ਸਰਕਾਰ ਨਾਲ ਗੱਲਬਾਤ ਹੁੰਦੀ ਹੈ। ਅਸੀਂ ਆਪਣੇ ਐਮਐਲਏ ਮੰਤਰੀ ਸ੍ਰੀ ਹਰਜੋਤ ਸਿੰਘ ਬੈਂਸ ਨੂੰ ਇਸ ਸੰਬੰਧੀ ਮੈਮੋਰੈਂਡਮ ਵੀ ਦੇ ਚੁੱਕੇ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਹੈ ਕਿ ਉਹ ਸਾਡੀ ਇਹ ਮੰਗ ਹੈ ਮਾਨਯੋਗ ਸੀਐਮ ਸਾਹਿਬ ਤੱਕ ਲੈ ਕੇ ਜਾਣਗੇ ਤੇ ਪੂਰੀ ਕੋਸ਼ਿਸ਼ ਹੈ ਕਿ ਅਨੰਦਪੁਰ ਸਾਹਿਬ ਨੂੰ 24ਵਾਂ ਜ਼ਿਲ੍ਹਾ 24 ਤਰੀਕ ਨੂੰ ਘੋਸ਼ਿਤ ਕਰਵਾਇਆ ਜਾਵੇ।
ਅੱਛਾ, ਇੱਕ ਸਵਾਲ ਹੋਰ ਬੜਾ ਉਪਜਦਾ ਹੈ ਨਾਲ ਦੀ ਨਾਲ ਕਿ ਅਨੰਦਪੁਰ ਸਾਹਿਬ ਇੱਕ ਰਮਣੀਕ ਇਲਾਕਾ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਬਿਲਕੁਲ ਪੈਰਾਂ ਦੇ ਵਿੱਚ ਵਸਿਆ ਹੋਇਆ ਇਲਾਕਾ ਹੈ। ਜੇ ਇਸ ਤਰ੍ਹਾਂ ਦੀ ਜਿਹੜੀ ਉਹ ਡਿਵੈਲਪਮੈਂਟ ਹੋਊਗੀ, ਕੰਕਰੀਟ ਦੇ ਜੰਗਲ ਬਣਨਗੇ, ਉਹਦੇ ਨਾਲ ਅਨੰਦਪੁਰ ਸਾਹਿਬ ਦੀ ਕੁਦਰਤੀ ਸੁੰਦਰਤਾ ਜਿਹੜੀ ਖਰਾਬ ਹੋਊਗੀ। ਤੁਹਾਡਾ ਇਹਦੇ ਬਾਰੇ ਕੀ ਓਪੀਨੀਅਨ ਹੈ?
ਦੇਖੋ ਜੀ, ਜਦੋਂ ਵੀ ਕੋਈ ਜ਼ਿਲ੍ਹਾ ਬਣਦਾ ਜਾਂ ਉੱਥੇ ਨਵੇਂ ਉਦਯੋਗ ਵੀ ਆਉਂਦੇ ਆ, ਨਵੇਂ ਕਾਰਖਾਨੇ, ਸਭ ਕੁਝ ਲੱਗਦਾ ਹੈ, ਬਟ ਇਹਦੇ ਨਾਲ ਨਾਲ ਸਰਕਾਰ ਨੇ ਕੋਈ ਅਲਟਰਨੇਟ ਵੀ ਸੋਚਿਆ ਹੁੰਦਾ ਕਿ ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਸਾਡਾ ਹਰਿਆ ਭਰਿਆ ਵਾਤਾਵਰਨ ਹੈ ਅਨੰਦਪੁਰ ਸਾਹਿਬ, ਪਰ ਸਰਕਾਰ ਆਲਰੇਡੀ ਉਹਦੇ ਲਈ ਇੱਕ ਅਲੱਗ ਬਜਟ ਪੇਸ਼ ਕਰੂੰਗੀ, ਉਹਨੂੰ ਅਲੱਗ ਹੀ ਰੱਖਿਆ ਜਾਊਗਾ, ਉਹਦੇ ਨਾਲ ਕੋਈ ਛੇੜਛਾੜ ਨਹੀਂ ਹੋਊਗੀ।
ਜਿਹੜਾ ਵਕੀਲ ਭਾਈਚਾਰਾ ਜ਼ਿਲ੍ਹਾ ਰੂਪਨਗਰ ਦਾ ਹੁਣ ਦੋ ਹਿੱਸਿਆਂ 'ਚ ਵੰਡਿਆ ਨਜ਼ਰ ਆ ਰਿਹਾ। ਰੋਪੜ ਵਾਲੇ ਵਕੀਲ ਕਹਿੰਦੇ ਨੇ ਨਵਾਂ ਜ਼ਿਲ੍ਹਾ ਨਹੀਂ ਬਣਨਾ ਚਾਹੀਦਾ, ਅਨੰਦਪੁਰ ਸਾਹਿਬ ਤੇ ਨੰਗਲ ਦੇ ਵਕੀਲ ਕਹਿੰਦੇ ਨੇ ਨਵਾਂ ਜ਼ਿਲ੍ਹਾ ਬਣਨਾ ਚਾਹੀਦਾ। ਇਹ ਜਿਹੜੀ ਡਿਵੀਜ਼ਨ ਕ੍ਰੀਏਟ ਹੋਈ ਹੈ ਤੁਹਾਡੇ ਭਾਈਚਾਰੇ ਦੇ ਵਿੱਚ, ਉਹਦੇ ਬਾਰੇ ਕੀ ਤੁਹਾਡਾ ਵਿਚਾਰ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੀ ਕਈ ਸਰਕਾਰਾਂ ਤੋਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਅਫਵਾਹਾਂ ਲਗਾਤਾਰ ਉੱਠ ਰਹੀਆਂ ਸੀਗੀਆਂ, ਪਰ ਕਿਸੇ ਸਰਕਾਰ ਨੇ ਜ਼ਿਲ੍ਹਾ ਬਣਾਉਣ ਬਾਰੇ ਨਹੀਂ ਸੋਚਿਆ। ਜੇ ਅੱਜ ਇਹ ਸਰਕਾਰ ਇਹ ਮੁੱਦਾ ਚੱਕ ਰਹੀ ਹੈ ਜਾਂ ਸਾਡੇ ਲੋਕ ਇਹ ਮੁੱਦਾ ਚੱਕ ਰਹੇ ਆ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੋਊਗਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਪਿੱਛੇ। ਜਿਹੜੇ ਰੋਪੜ ਦੇ ਵਕੀਲ ਭਾਈਚਾਰਾ ਹੈ, ਉਹ ਵੀ ਸਾਡਾ ਹੀ ਆਪਣਾ ਵਕੀਲ ਭਾਈਚਾਰਾ ਹੈ, ਠੀਕ ਹੈ ਜੀ। ਹੋਰ ਏਰੀਏ ਦੇ ਲੋਕ ਵੀ ਆਪਣੇ ਵਕੀਲ ਭਾਈਚਾਰੇ। ਤੁਸੀਂ ਇਕੱਲੇ ਰੋਪੜ ਦੀ ਗੱਲ ਨਾ ਕਰੋ, ਤੁਸੀਂ ਨੰਗਲ ਦੀ ਗੱਲ ਕਰੋ, ਨੰਗਲ ਬਾਰ ਐਸੋਸੀਏਸ਼ਨ ਵੀ ਸਾਨੂੰ ਸਮਰਥਨ ਦੇ ਰਹੀ ਹੈ। ਤੁਸੀਂ ਆਪਣੀ ਨੂਰਪੁਰ ਦੀ ਗੱਲ ਕਰੋ, ਜੋ ਉੱਥੇ ਵਕੀਲ ਸਾਹਿਬਾਨ ਬੈਠੇ ਆ, ਉਹ ਵੀ ਸਾਡੀ ਸਪੋਰਟ 'ਚ ਹੈ।
ਬਿਲਕੁਲ, ਮੇਰੇ ਨਾਲ ਇੱਕ ਸੀਨੀਅਰ ਐਡਵੋਕੇਟ ਨੇ, ਵੈਸੇ ਕਾਂਗਰਸ ਪਾਰਟੀ ਨੂੰ ਵੀ ਬਿਲੋਂਗ ਕਰਦੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਕੀ ਲੋੜ ਪੈ ਗਈ ਜੀ ਜ਼ਿਲ੍ਹੇ ਦੀ? ਬੜੇ ਲੰਬੇ ਸਮੇਂ ਤੋਂ ਤੁਸੀਂ ਇੱਥੇ ਪ੍ਰੈਕਟਿਸ ਕਰ ਰਹੇ ਹੋ, ਅੱਜ ਕਿਉਂ ਲੱਗ ਰਿਹਾ, ਮਹਿਸੂਸ ਹੋ ਰਿਹਾ ਕਿ ਨਵਾਂ ਜ਼ਿਲ੍ਹਾ ਪੰਜਾਬ ਦਾ ਇੱਕ ਬਣਨਾ ਚਾਹੀਦਾ?
ਚਾਨਾ ਸਾਹਿਬ, ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਇਹ ਵਰਲਡ ਫੇਮਸ ਧਰਤੀ ਹੈ।
ਜਿੱਥੇ ਵੀ ਖਾਲਸਾ ਰਹਿੰਦਾ ਪੂਰੇ ਵਰਲਡ ਦੇ ਵਿੱਚ, ਉਹਨੂੰ ਪ੍ਰਾਊਡ ਹੋਣਾ ਚਾਹੀਦਾ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਕੋਈ ਵੀ ਰਾਜਨੀਤਿਕ ਪਾਰਟੀ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਵਿੱਚ ਕਿਸੇ ਪਾਰਟੀ ਦਾ ਇਤਰਾਜ਼ ਨਹੀਂ ਹੈ। ਸਾਰੀਆਂ ਪਾਰਟੀਆਂ ਚਾਹੁੰਦੀਆਂ ਕਿ ਆਨੰਦਪੁਰ ਸਾਹਿਬ ਜ਼ਿਲ੍ਹਾ ਬਣੇ। ਅਸੀਂ ਵੀ ਚਾਹੁੰਦੇ ਹਾਂ ਆਨੰਦਪੁਰ ਸਾਹਿਬ ਜ਼ਿਲ੍ਹਾ ਬਣੇ। ਆਨੰਦਪੁਰ ਸਾਹਿਬ ਦੀ ਜਿਹੜੀ ਭੂਗੋਲਿਕ ਸਥਿਤੀ ਹੈ, ਇਹ ਸਾਰੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਸਾਰੀ ਨੀਮ ਪਹਾੜੀ ਇਲਾਕੇ ਵਿੱਚ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਜਿੰਨਾ ਵੀ ਨੀਮ ਪਹਾੜੀ ਜ਼ੋਨ ਹੈ, ਉਹਨੂੰ ਇਕੱਠਾ ਕਰਕੇ ਇੱਕ ਨੀਮ ਪਹਾੜੀ ਜ਼ੋਨ ਦਾ ਜਿਹੜਾ ਜ਼ਿਲ੍ਹਾ ਸ਼੍ਰੀ ਆਨੰਦਪੁਰ ਸਾਹਿਬ ਬਣਾ ਦਿੱਤਾ ਜਾਵੇ। ਇਸ ਧਰਤੀ ਤੇ ਤਿੰਨ ਗੁਰੂ ਸਾਹਿਬਾਨਾਂ ਦੇ ਜਨਮ ਹੈ। ਦੋ ਗੁਰੂ ਸਾਹਿਬਾਨ ਆਨੰਦਪੁਰ ਸਾਹਿਬ ਦੀ ਧਰਤੀ ਤੇ, ਜਿਨ੍ਹਾਂ ਨੇ ਨਗਰੀ ਆਨੰਦਪੁਰ ਸਾਹਿਬ ਦੀ ਵਸਾਈ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ 350 ਸਾਲਾ ਜਿਹੜਾ ਸ਼ਹੀਦੀ ਪੁਰਬ ਹੈ, ਪੰਜਾਬ ਸਰਕਾਰ ਮਨਾ ਰਹੀ ਹੈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਸਭ ਤੋਂ ਸੱਚੀ ਸ਼ਰਧਾਂਜਲੀ ਤੁਹਾਡੀ ਇਹੀ ਹੋਵੇਗੀ ਗੁਰੂ ਤੇਗ ਬਹਾਦਰ ਜੀ ਨੂੰ ਕਿ ਤੁਸੀਂ ਉਹਨਾਂ ਦੀ ਵਸਾਈ ਹੋਈ ਨਗਰੀ ਸ੍ਰੀ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰੋ। ਆਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਇਹਦੇ ਇੱਕ ਪਾਸੇ ਹਿਮਾਚਲ ਲੱਗਦਾ ਹੈ ਤੇ ਦੂਜੇ ਪਾਸੇ ਹੈ ਜਿਹੜਾ ਇਹ ਸ਼ਿਵਾਲਿਕ ਦੀਆਂ ਜਿਹੜੀਆਂ ਕੰਢੀ ਦਾ ਏਰੀਆ ਲੱਗਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸ਼ਿਵਾਲਿਕ ਦੀਆਂ ਪਹਾੜੀਆਂ, ਨੀਮ ਪਹਾੜੀ ਇਲਾਕਾ ਤੇ ਕੰਢੀ ਦਾ ਜਿਹੜਾ ਇਲਾਕਾ, ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਇੱਕ ਨੀਮ ਪਹਾੜੀ ਇਲਾਕੇ ਦਾ ਜਿਹੜਾ ਖੇਤਰ ਹੈ, ਉਹਦਾ ਜੋ ਵਿਕਾਸ ਹੋ ਸਕਦਾ ਹੈ, ਤਾਂ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਕੇ ਵਿਕਾਸ ਹੋ ਸਕਦਾ ਹੈ।
ਤੁਹਾਨੂੰ ਲੱਗਦਾ ਹੈ ਕਿ ਆਨੰਦਪੁਰ ਸਾਹਿਬ ਇਸ ਤਰ੍ਹਾਂ ਦੀ ਜਗ੍ਹਾ ਦੇ ਉੱਪਰ ਵਸਿਆ ਹੋਇਆ ਹੈ, ਜੀਓਗ੍ਰਾਫੀ ਜੇਕਰ ਦੇਖੀ ਜਾਵੇ ਬਿਲਕੁਲ ਹਿਮਾਚਲ ਨਾਲ ਲੱਗਦਾ ਹੈ, ਦੁਆਰ ਹੈ ਇੱਕ ਤਰੀਕੇ ਦੇ ਨਾਲ ਹਿਮਾਚਲ ਦਾ, ਕਿ ਜੇ ਇਸ ਇਲਾਕੇ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਹਿਮਾਚਲ ਨੂੰ ਵੀ ਉਹਦਾ ਫਾਇਦਾ ਹੋਏਗਾ, ਪੰਜਾਬ ਨੂੰ ਤਾਂ ਹੋਏਗਾ।
ਤੁਹਾਡੇ ਸਵਾਲ 'ਚ ਹੀ ਵੈਸੇ ਜਵਾਬ ਹੈ ਜੀ। ਆਪਾਂ ਇਸ ਗੱਲ ਨੂੰ ਜਾਣਦੇ ਆ ਕਿ ਕਿਵੇਂ ਸਾਡੇ ਜਿਹੜਾ ਰਮਣੀਕ ਇਲਾਕਾ ਜੀ, ਇੱਥੇ ਸੈਰ ਸਪਾਟਾ ਦਾ ਉਦਯੋਗ ਬਹੁਤ ਵਧੀਆ ਢੰਗ ਨਾਲ ਵੱਧ ਸਕਦਾ ਜੀ। ਸਾਡੇ ਜਿਹੜੇ ਨੀਮ ਪਹਾੜੀ ਦੇ ਲੋਕ ਹੈ ਜੀ, ਉਹਨਾਂ ਨੂੰ ਪਤਾ ਕਿ ਕਿਹੜਾ ਏਰੀਆ ਵਧੀਆ ਜੀ, ਕਿਹੜਾ ਸੈਰ ਸਪਾਟੇ ਲਈ ਆਪਾਂ ਵਧੀਆ ਕਰ ਸਕਦੇ ਆ। ਜਿਹੜਾ ਬਰਡਨ ਗਵਰਨਮੈਂਟ ਤੇ ਸਰ ਤੁਸੀਂ ਕਹਿ ਰਹੇ ਪੈਣ ਦੀ ਗੱਲ ਹੈ ਸਰ, ਉਹਦੇ ਨਾਲ ਬੈਟਰ ਇਹ ਗੱਲ ਹੋਊਗੀ, ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਸਰ ਇੰਡਸਟਰੀ ਦੀ ਸਾਡੇ ਇਲਾਕੇ ਦੇ ਵਿੱਚ ਕੋਈ ਲੋੜ ਹੀ ਨਹੀਂ ਰਹੂਗੀ, ਕਿਉਂਕਿ ਜਦ ਸੈਰ ਸਪਾਟਾ, ਟੂਰਿਜ਼ਮ, ਜਿਵੇਂ ਆਪਾਂ ਜਾਣਦੇ ਦੁਬਈ ਦੇ ਵਿੱਚ ਵੈਸੇ ਐਜ਼ ਸੱਚ ਕੋਈ ਕੰਮ ਨਹੀਂ ਸੀਗਾ ਉੱਥੇ, ਨਾ ਤੇਲ ਸੀਗਾ, ਪਰ ਉਹਨਾਂ ਟੂਰਿਜ਼ਮ ਦੇ ਬੇਸ ਤੇ ਆਪਣੇ ਆਪ ਨੂੰ ਦੁਬਈ ਨੇ ਕਹਿੰਦੇ ਕਹਾਉਂਦੇ ਆਪਣੇ ਦੇਸ਼ਾਂ ਦੇ ਵਿੱਚ ਇੱਕ ਸਟੇਟ ਦੁਬਈ ਬਣ ਗਈ ਹੈ। ਇਸੇ ਤਰਜ਼ ਤੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਤੇ ਹੋਰ ਇਲਾਕੇ ਜਿਹੜੇ ਉਹਦੇ ਨਾਲ ਜੁੜੇ ਆ, ਆਪਾਂ ਇਸੇ ਤਰਜ਼ ਤੇ ਉਹਨੂੰ ਅੱਗੇ ਵਧਾ ਸਕਦੇ ਹਾਂ।
ਸੋ ਬਿਲਕੁਲ ਇਹ ਸੀ ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਜੁੜੇ ਹੋਏ ਸਾਰੇ ਵਕੀਲ ਭਾਈਚਾਰੇ ਦੇ ਲੋਕ। ਹੱਥਾਂ ਦੇ ਵਿੱਚ ਦੇਖੋ ਤੁਸੀਂ, ਇਹਨਾਂ ਨੇ ਪੰਫਲੇਟ ਚੱਕੇ ਹੋਏ ਨੇ ਤੇ ਮੰਗ ਕੀਤੀ ਜਾ ਰਹੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਪੰਜਾਬ ਦਾ ਨਵਾਂ ਜ਼ਿਲ੍ਹਾ ਜਿਹੜਾ ਉਹ 24 ਤਰੀਕ ਨੂੰ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਸਰਕਾਰ ਦੇ ਵੱਲੋਂ ਬੁਲਾਇਆ ਗਿਆ ਹੈ, ਉਸ ਸਮੇਂ ਨਵਾਂ ਜ਼ਿਲ੍ਹਾ ਜਿਹੜਾ ਘੋਸ਼ਿਤ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਪੁਰਬ ਦੇ ਮੌਕੇ ਤੇ ਵੱਡੇ ਪ੍ਰੋਗਰਾਮ ਜਿਹੜੇ ਕਰਵਾਏ ਜਾ ਰਹੇ ਨੇ ਤੇ ਇਹਨਾਂ ਪ੍ਰੋਗਰਾਮਾਂ ਦੇ ਮੌਕੇ ਹੀ ਅਨੰਦਪੁਰ ਸਾਹਿਬ ਨੂੰ ਪੰਜਾਬ ਸਰਕਾਰ ਵੱਲੋਂ ਨਵਾਂ ਜ਼ਿਲ੍ਹਾ ਘੋਸ਼ਿਤ ਕਰਨ ਦੀ ਮੰਗ ਜਿਹੜੀ ਉਹ ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ।